ਸੋਸ਼ਲ ਮੀਡੀਆ ਤੇ ਵਿਆਹੁਤਾ ਕੁੜੀ ਦੀ ਇੱਕ ਵਾਇਰਲ ਵੀਡੀਓ, ਜਿਸ ਦੇ ਵਿੱਚ ਉਹ ਆਪਣੇ ਸਹੁਰੇ ਪਰਿਵਾਰ ਦੀਆਂ ਉਹ ਕਰਤੂਤਾਂ ਦੱਸ ਰਹੀ ਹੈ ਜਿਸ ਨੂੰ ਸੁਣਨ ਤੋਂ ਬਾਅਦ ਸਾਰਾ ਪਿੰਡ ਇਕੱਠਾ ਹੋਇਆ। ਘਰ ਵਾਲਾ ਸਨੈਪਚੈਟ ਤੇ ਕਿਸੇ ਕੁੜੀ ਦੇ ਨਾਲ ਗੱਲਬਾਤ ਕਰ ਰਿਹਾ ਸੀ। ਜਦੋਂ ਇਸ ਬਾਰੇ ਚੂੜੇ ਵਾਲੀ ਨਵੀਂ ਵਿਆਹੀ ਕੁੜੀ ਨੂੰ ਪਤਾ ਲੱਗਿਆ ਤਾਂ ਉਸਨੇ ਉਸ ਕੁੜੀ ਨੂੰ ਮੈਸੇਜ ਕਰਕੇ ਪੁੱਛਿਆ ਕਿ ਤੂੰ ਕੌਣ ਹੈ? ਅੱਗੋਂ ਜਵਾਬ ਆਂਦਾ ਹੈ ਕਿ ਮੈਂ ਇਸ ਦੀ ਘਰ ਵਾਲੀ ਹਾਂ। ਚੂੜੇ ਵਾਲੀ ਨੇ ਜਦੋਂ ਇਹ ਸਭ ਕੁਝ ਸੁਣਿਆ ਤਾਂ ਉਸਦੇ ਹੰਝੂ ਨਿਕਲ ਆਏ, ਹੱਥ ਪੈਰ ਫੁੱਲ ਗਏ ਤੇ ਉਸਨੇ ਕਿਹਾ ਕਿ ਜੇ ਤੂੰ ਵਾਕਈ ਹੀ ਉਸਦੀ ਘਰ ਵਾਲੀ ਹੈ ਤਾਂ ਪ੍ਰੂਫ ਕਰ। ਪ੍ਰੂਫ ਕਰਨ ਦੇ ਤੌਰ ਤੇ ਵਿਦੇਸ਼ ਦੇ ਵਿੱਚ ਬੈਠੀ ਉਸ ਕੁੜੀ ਨੇ ਆਪਣਾ ਮੈਰਿਜ ਸਰਟੀਫਿਕੇਟ ਤੱਕ ਭੇਜ ਦਿੱਤਾ। ਇਹ ਸਭ ਕੁਝ ਦੇਖਣ ਤੋਂ ਬਾਅਦ ਚੂੜੇ ਵਾਲੀ ਨੂੰ ਯਕੀਨ ਨਹੀਂ ਹੋਇਆ ਕਿ ਉਸ ਦੇ ਨਾਲ ਕਿੱਡਾ ਵੱਡਾ ਫਰਾਡ ਹੋ ਚੁੱਕਿਆ ਹੈ। ਇਸ ਬਾਬਤ ਜਦੋਂ ਉਸਨੇ ਆਪਣੇ ਪਤੀ ਦੇ ਨਾਲ ਗੱਲਬਾਤ ਕੀਤੀ ਤਾਂ ਉਹ ਆਖਦਾ ਹੈ ਕਿ ਉਹ ਕੁੜੀ ਝੂਠ ਬੋਲ ਰਹੀ ਹੈ, ਆਪਣਾ ਰਿਸ਼ਤਾ ਖਰਾਬ ਕਰਨਾ ਚਾਹੁੰਦੀ ਹੈ, ਅਜਿਹਾ ਕੁਝ ਵੀ ਨਹੀਂ ਹੈ। ਕੁਝ ਦਿਨ ਤਾਂ ਇਦਾਂ ਹੀ ਚੱਲਦਾ ਰਿਹਾ, ਪਰ ਜਦੋਂ ਉਸ ਕੁੜੀ ਨੇ, ਜੋ ਕਿ ਵਿਦੇਸ਼ ਦੇ ਵਿੱਚ ਬੈਠੀ ਸੀ, ਆਪਣਾ ਮੈਰਿਜ ਸਰਟੀਫਿਕੇਟ ਭੇਜਿਆ ਸੀ ਤਾਂ ਇੱਥੇ ਰਹਿੰਦੀ ਜਸਪ੍ਰੀਤ ਕੌਰ ਨੇ, ਚੂੜੇ ਵਾਲੀ ਕੁੜੀ ਨੇ ਪੜ੍ਹ ਲਿਆ ਸੀ ਕਿ ਉਹਦੇ ਉੱਪਰ ਰਾਏਕੋਟ ਲਿਖਿਆ ਹੋਇਆ ਅਤੇ ਰਾਏਕੋਟ ਪਹੁੰਚ ਕੇ ਜਦੋਂ ਉਸਨੇ ਛਾਣਬੀਣ ਕੀਤੀ, ਮੈਰਿਜ ਸਰਟੀਫਿਕੇਟ ਕਢਵਾਉਣ ਦੀ ਕੋਸ਼ਿਸ਼ ਕੀਤੀ ਤਾਂ ਪਤਾ ਲੱਗਿਆ ਕਿ ਵਾਕਈ ਹੀ ਉਸਦਾ ਪਤੀ ਵਿਆਹਿਆ ਹੋਇਆ, ਉਸੇ ਕੁੜੀ ਦੇ ਨਾਲ ਵਿਆਹਿਆ ਹੋਇਆ। ਜਦੋਂ ਉਹ ਉਸਦੇ ਘਰ ਪਹੁੰਚਦੀ ਹੈ ਤਾਂ ਉੱਥੇ ਜਾ ਕੇ ਵੀ ਉਸਨੇ ਛਾਣਬੀਣ ਕੀਤੀ, ਪਰ ਉਸ ਨੂੰ ਇਹ ਪ੍ਰੂਫ ਨਹੀਂ ਮਿਲ ਸਕਿਆ ਕਿਉਂਕਿ ਦਫ਼ਤਰ ਵਾਲਿਆਂ ਦਾ ਕਹਿਣਾ ਸੀ ਕਿ ਸਾਡੇ ਕੁਝ ਅਧਿਕਾਰ ਨਹੀਂ ਹੈ ਇਹ ਕਿ ਤੁਹਾਨੂੰ ਅਸੀਂ ਸਰਟੀਫਿਕੇਟ ਦੇ ਸਕੀਏ, ਪਰ ਅਸੀਂ ਤੁਹਾਨੂੰ ਦਿਖਾ ਜ਼ਰੂਰ ਸਕਦੇ ਹਾਂ। ਕੁੜੀ ਦਾ ਕਹਿਣਾ ਹੈ ਕਿ ਮੈਂ ਦੇਖ ਕੇ ਆਈ ਹਾਂ ਅਤੇ ਉਸ ਦੇ ਵਿੱਚ ਜਿਹੜੇ ਸਾਈਨ ਹੋਏ ਹੋਏ ਨੇ ਕੋਰਟ ਮੈਰਿਜ ਦੇ ਵਿੱਚ, ਉਹ ਕਿਸੇ ਹੋਰ ਦੇ ਨਹੀਂ ਸਗੋਂ ਉਸ ਦੇ ਸਹੁਰੇ ਦੇ ਹੀ ਸਾਈਨ ਹੋਏ ਹੋਏ ਨੇ। ਇਹ ਸਾਰੀ ਕਹਾਣੀ ਇੱਥੇ ਹੀ ਨਹੀਂ ਰੁਕੀ। ਦਰਅਸਲ ਇਹ ਮਾਮਲਾ ਉਦੋਂ ਸ਼ੁਰੂ ਹੋਇਆ ਸੀ ਜਦੋਂ ਮੁੰਡੇ ਵਾਲਿਆਂ ਨੂੰ ਪਤਾ ਲੱਗਦਾ ਹੈ ਕਿ ਇੱਕ ਕੁੜੀ ਜਿਸ ਦੀ ਕਿ ਆਇਲਟਸ ਕਲੀਅਰ ਹੈ, ਨਾਮ ਉਸ ਦਾ ਜਸਪ੍ਰੀਤ ਹੈ, ਗਰੀਬ ਜਿਹਾ ਘਰ ਸੀ, ਇਕਲੌਤੀ ਕੁੜੀ ਨੂੰ ਬੜੀ ਹੀ ਮਿਹਨਤ ਮੁਸ਼ੱਕਤ ਦੇ ਨਾਲ ਮਾਪਿਓ ਦੇ ਵੱਲੋਂ ਪੜ੍ਹਾਇਆ ਗਿਆ ਸੀ ਅਤੇ ਉਸ ਤੋਂ ਬਾਅਦ ਹੁਣ ਮੁੰਡੇ ਵਾਲੇ ਆਂਦੇ ਨੇ। ਇਹਦੇ ਵਿੱਚ ਵਿਚੋਲਾ ਮੁੰਡੇ ਮੁੰਡੇ ਦੀ ਭੂਆ ਦਾ ਮੁੰਡਾ ਹੀ ਦੱਸਿਆ ਜਾ ਰਿਹਾ, ਜਿਸ ਦੇ ਵੱਲੋਂ ਐਡਾ ਵੱਡਾ ਧੋਖਾ ਇਸ ਪਰਿਵਾਰ ਦੇ ਨਾਲ ਕੀਤਾ ਗਿਆ। ਕਿਹਾ ਇਹ ਗਿਆ ਸੀ ਕਿ ਤੁਹਾਡੀ ਕੁੜੀ ਨੇ ਆਇਲਟਸ ਕੀਤੀ ਹੋਈ ਹੈ, ਅਸੀਂ ਇਹਦੇ ਉੱਪਰ ਸਾਰਾ ਖਰਚਾ ਕਰਾਂਗੇ, ਇਸ ਨੂੰ ਵਿਦੇਸ਼ ਭੇਜਾਂਗੇ ਅਤੇ ਸਾਡਾ ਮੁੰਡਾ ਵੀ ਨਾਲ ਚਲਾ ਜਾਏਗਾ। ਪਰ ਵਿਆਹ ਤੋਂ ਬਾਅਦ ਨਾ ਸਿਰਫ ਉਹ ਆਪਣੀ ਗੱਲਾਂ ਤੋਂ ਮੁੱਕਰੇ, ਸਗੋਂ ਕੁੜੀ ਨੂੰ ਟਾਲ ਮਟੋਲਾ ਕਰਦੇ ਰਹੇ ਕਿ ਤੂੰ ਅੱਗੇ ਪੜ੍ਹਾਈ ਕਰ, ਤੇਰੇ ਬੈਂਡ ਹੋਰ ਜ਼ਿਆਦਾ ਆਣਗੇ। ਇਸ ਦੇ ਵਿੱਚ ਉਸ ਨੂੰ ਉਲਝਾਈ ਰੱਖਿਆ ਤੇ ਜਦੋਂ ਕੁੜੀ ਨੂੰ ਪਤਾ ਲੱਗਦਾ ਹੈ ਕਿ ਪਤੀ ਪਹਿਲਾਂ ਹੀ ਵਿਆਹਿਆ ਹੋਇਆ ਕਿਸੇ ਹੋਰ ਕੁੜੀ ਦੇ ਨਾਲ, ਤਾਂ ਉਸ ਦੇ ਨਾਲ ਸਹੁਰੇ ਘਰ ਦੇ ਵਿੱਚ ਕੁੱਟ ਕਟਾਪਾ ਹੋਣਾ ਸ਼ੁਰੂ ਹੋ ਗਿਆ। ਉਸ ਮਗਰੋਂ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ ਫੋਨ ਕਰਦੀ ਹੈ ਕਿ ਮੈਨੂੰ ਇੱਥੋਂ ਆ ਕੇ ਲੈ ਜਾਓ।
ਪਿੰਡ ਪਹੁੰਚਣ ਤੋਂ ਬਾਅਦ ਉਸਨੇ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਸਾਂਝੀ ਕੀਤੀ, ਜਿਸ ਦੇ ਵਿੱਚ ਆਪਣੇ ਨਾਲ ਹੋਏ ਧੋਖੇ ਅਤੇ ਤਸ਼ੱਦਦ ਦੇ ਬਾਰੇ ਜਾਣਕਾਰੀ ਦਿੱਤੀ। ਪਿੰਡ ਵਾਲੇ ਆਖਦੇ ਨੇ ਕਿ ਸਾਨੂੰ ਇਸ ਤੋਂ ਪਹਿਲਾਂ ਪਤਾ ਹੀ ਨਹੀਂ ਸੀ ਕਿ ਕੁੜੀ ਦੇ ਨਾਲ ਇੰਨਾ ਕੁਝ ਗਲਤ ਹੋ ਚੁੱਕਿਆ ਹੈ। ਇੰਨੇ ਸਾਊ ਘਰ ਦੀ ਇੰਨੀ ਭੋਲੀ ਭਾਲੀ ਕੁੜੀ ਸੀ ਇਹ, ਜਿਸ ਦੇ ਨਾਲ ਐਡਾ ਵੱਡਾ ਧੋਖਾ ਹੋ ਗਿਆ। ਸੋਸ਼ਲ ਮੀਡੀਆ ਤੇ ਉਸਨੇ ਸਾਹਮਣੇ ਆ ਕੇ ਲੋਕਾਂ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ, ਅਪੀਲ ਕੀਤੀ ਕਿ ਉਸ ਦਾ ਸਾਥ ਦਿੱਤਾ ਜਾਵੇ ਅਤੇ ਲੋਕਾਂ ਨੇ ਇੰਜ ਕੀਤਾ ਵੀ। ਇਸ ਕਰਕੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਣ ਦਾ ਉਸ ਨੂੰ ਬਹੁਤ ਵੱਡਾ ਫਾਇਦਾ ਹੋਇਆ। ਪਿੰਡ ਵਾਲੇ ਕਹਿੰਦੇ ਨੇ ਕਿ ਜਿਹੜੀਆਂ ਵੀ ਕੁੜੀਆਂ ਚੁੱਪ ਕਰਕੇ ਘਰਾਂ ਦੇ ਵਿੱਚ ਬੈਠੀਆਂ ਨੇ, ਇਹ ਜਿਹਾ ਜ਼ੁਲਮ ਸਹਿ ਰਹੀਆਂ ਨੇ, ਉਹਨਾਂ ਨੂੰ ਵੀ ਸਾਹਮਣੇ ਆਉਣਾ ਚਾਹੀਦਾ। ਇਸ ਕੁੜੀ ਨੇ ਬਹੁਤ ਚੰਗਾ ਕੀਤਾ ਕਿ ਸੋਸ਼ਲ ਮੀਡੀਆ ਦੇ ਰਾਹੀਂ ਲੋਕਾਂ ਨੂੰ ਇਸ ਬਾਰੇ ਜਾਣਕਾਰੀ ਦਿੱਤੀ। ਇਸ ਤੋਂ ਬਾਅਦ ਧਰਨਾ ਪ੍ਰਦਰਸ਼ਨ ਕੀਤਾ ਗਿਆ ਐਸਐਸਪੀ ਦਫ਼ਤਰ ਦੇ ਬਾਹਰ। ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਭਰੋਸਾ ਤਾਂ ਇਹ ਦਿੱਤਾ ਗਿਆ ਸੀ ਡੀਐਸਪੀ ਸਾਹਿਬ ਦੇ ਵੱਲੋਂ ਕੁੜੀ ਨੂੰ ਕਿ ਮੁੰਡੇ ਸਮੇਤ ਉਸਦੇ ਪਿਓ ਤੇ ਵੀ ਪਰਚਾ ਹੋਵੇਗਾ, ਪਰ ਕੁੜੀ ਆਖਦੀ ਹੈ ਕਿ ਇਹ ਪਰਚਾ ਸਿਰਫ ਮੁੰਡੇ ਤੇ ਹੋਇਆ ਜਦੋਂ ਉਸਨੇ ਐਫ ਆਈ ਆਰ the copy ਦੇਖੀ। ਕੁੜੀ ਦੇ ਵੱਲੋਂ ਇੱਥੇ ਇਹ ਕਿਹਾ ਗਿਆ ਕਿ ਜਦੋਂ ਵਿਆਹਣ ਦੇ ਲਈ ਸਾਰਾ ਟੱਬਰ ਆਇਆ ਸੀ, ਸਭ ਨੂੰ ਪਤਾ ਸੀ ਕਿ ਮੁੰਡਾ ਵਿਆਹਿਆ ਹੋਇਆ ਹੈ, ਤਾਂ ਉਹਨਾਂ ਦੇ ਉੱਪਰ ਵੀ ਪਰਚਾ ਬਣਦਾ ਹੈ। ਪਰ ਇੱਥੇ ਪੁਲਿਸ ਦਾ ਕਹਿਣਾ ਸੀ ਕਿ ਮੁੰਡੇ ਅਤੇ ਅ, ਕੁੜੀ ਨੂੰ, ਨੂੰਹ ਅਤੇ ਪੁੱਤ ਨੂੰ ਬੇਦਖਲ ਕਰ ਦਿੱਤਾ ਗਿਆ, ਇਸ ਕਰਕੇ ਇਹ ਕਾਰਵਾਈ ਸਿਰਫ ਮੁੰਡੇ ਤੇ ਹੋਵੇਗੀ। ਇਸ ਬਾਬਤ ਹੋਰ ਕਿਹੜੀ-ਕਿਹੜੀ ਜਾਣਕਾਰੀ ਸਾਹਮਣੇ ਆਈ, ਪਿੰਡ ਵਾਲੇ ਅਤੇ ਕੁੜੀ ਨੇ ਇਸ ਬਾਬਤ ਕੀ ਕੁਝ ਦੱਸਿਆ, ਜਾਣਦੇ ਹਾਂ।
ਜੀ, ਮੇਰਾ ਅੱਜ ਤੋਂ ਡੇਢ ਸਾਲ ਪਹਿਲਾਂ ਵਿਆਹ ਹੋਇਆ ਸੀ ਜਸਪ੍ਰੀਤ ਸਿੰਘ ਨਾਲ, ਪੁੱਤਰ ਸਰਦਾਰ ਰਣਜੀਤ ਸਿੰਘ, ਪਿੰਡ ਛਾਪਾ। ਤੇ ਮੇਰੇ ਬੈਂਡ ਆਏ ਹੋਏ ਸੀਗੇ ਉਦੋਂ, ਮੇਰੀ ਫਾਈਲ ਆਸਟ੍ਰੇਲੀਆ ਦੀ ਲੱਗਦੀ ਸੀ ਤੇ ਮੇਰੇ ਸਹੁਰਿਆਂ ਨੇ ਇਹੀ ਕਹਿ ਕੇ ਰਿਸ਼ਤਾ ਲਿਆ ਸੀਗਾ ਕਿ ਅਸੀਂ ਕੁੜੀ ਤੇ ਅਹ, ਸਾਰਾ ਖਰਚਾ ਕਰਾਂਗੇ ਤੇ ਅਸੀਂ ਵੀ ਮੁੰਡਾ ਬਾਹਰ ਭੇਜਣਾ ਸੀ, ਕੁੜੀ ਨੂੰ ਬਾਹਰ ਭੇਜਾਂਗੇ। ਤੇ ਮੇਰੇ ਵਿਆਹ ਨੂੰ ਜਦੋਂ ਦੋ ਤਿੰਨ ਮਹੀਨੇ ਹੋ ਗਏ, ਮੈਂ ਉਹਨਾਂ ਨੂੰ ਪੁੱਛਣ ਲੱਗੀ ਵੀ ਤੁਸੀਂ ਮੈਨੂੰ ਮੇਰੀ ਫਾਈਲ ਵਗੈਰਾ ਲਾਓ, ਤੁਸੀਂ ਕਿਉਂ ਨਹੀਂ ਲਾਉਂਦੇ? ਉਹ ਫਿਰ ਮੈਨੂੰ ਕਹਿਣ ਲੱਗੇ ਤੇਰੇ ਬੈਂਡ ਘੱਟ ਆ, ਵੀ ਤੂੰ ਪੜ੍ਹ ਪਹਿਲਾਂ, ਫਿਰ ਅਸੀਂ ਅੱਠ ਬੈਂਡ ਚਾਹੀਦੇ ਆ ਸਾਨੂੰ, ਫਿਰ ਅਸੀਂ ਤੇਰੀ ਫਾਈਲ ਲਾਵਾਂਗੇ। ਉਹਨਾਂ ਨੇ ਮੈਨੂੰ ਚੰਡੀਗੜ੍ਹ ਪੜ੍ਹਨ ਲਾਤਾ ਤੇ ਮੈਨੂੰ ਚਾਰ ਪੰਜ ਮਹੀਨੇ ਉੱਥੇ ਪੜ੍ਹਾਈ 'ਚ ਹੀ ਉਲਝਾਈ ਰੱਖਿਆ। ਸਗੋਂ ਮੇਰੇ ਟੀਚਰ ਵੀ ਕਹਿੰਦੇ ਹੁੰਦੇ ਸੀਗੇ ਕਿ ਕੁੜੀ ਦੇ ਹੁਣ ਬੈਂਡ ਆ ਜਾਣਗੇ, ਤੁਸੀਂ ਇਹਦਾ ਪੇਪਰ ਦਵਾਓ। ਪਰ ਮੇਰੇ ਜਿਹੜੇ ਸਹੁਰਾ ਸੀਗਾ ਉਹ ਕੋਈ ਗੱਲ ਹੀ ਨਹੀਂ ਸੁਣਦੇ ਸੀਗੇ। ਜਦੋਂ ਮੈਨੂੰ ਅੱਠ ਕੁ ਮਹੀਨਿਆਂ ਬਾਅਦ ਮੈਨੂੰ ਪਤਾ ਲੱਗਿਆ ਬਾਅਦ ਚ ਵੀ ਮੇਰਾ ਜਿਹੜਾ ਘਰ ਵਾਲਾ ਉਹ ਪਹਿਲਾਂ ਹੀ ਵਿਆਹਿਆ ਹੋਇਆ ਦਿਵਿਆ ਲਾਂਬਾ ਕੁੜੀ ਦੇ ਨਾਲ। ਜੇ ਜਦੋਂ ਇਹ ਚੀਜ਼ ਮੈਂ ਉਹਨਾਂ ਨੂੰ ਪੁੱਛੀ ਸੀਗੀ ਤਾਂ ਉਹ ਸਾਫ਼ ਮੁੱਕਰ ਗਈ ਤੇ ਉਹ ਇਸ ਤੋਂ ਬਾਅਦ ਮੇਰੇ ਨਾਲ ਕੁੱਟਮਾਰ ਕਰਨੀ ਉਹਨਾਂ ਨੇ ਸ਼ੁਰੂ ਕਰਤੀ। ਮੈਨੂੰ ਤਾਨੇ ਮਿਹਣੇ ਦੇਣੇ ਸ਼ੁਰੂ ਕਰਤੇ ਵੀ ਤੂੰ ਕੋਈ ਦਾਜ ਨਹੀਂ ਲੈ ਕੇ ਆਈ। ਜਦੋਂ ਮੈਨੂੰ ਇਹ ਚੀਜ਼ ਪਤਾ ਲੱਗੀ, ਮੈਂ ਉਹਨਾਂ ਨੂੰ ਪੁੱਛਿਆ ਤਾਂ ਸੀ ਪਰ ਉਹ ਮੁੱਕਰ ਗਏ ਤੇ ਮੈਂ ਫਿਰ ਇਸ ਤੋਂ ਬਾਅਦ ਪਿੰਡ ਆਈ ਸੀਗੀ ਤੇ ਜਦੋਂ ਮੈਨੂੰ ਕੁੱਟਿਆ, ਮੇਰੇ ਜਥੇਬੰਦੀਆਂ ਮੈਨੂੰ ਨਾਲ ਲੈ ਕੇ ਆਈਆਂ ਸੀਗੀਆਂ। ਤੇ ਜਦੋਂ ਮੈਂ ਇੱਥੇ ਆ ਕੇ ਵੀ ਪਹਿਲਾਂ ਮੈਂ ਉਹਨਾਂ ਨੂੰ ਪ੍ਰੂਫ ਕੀਤੀ ਇਹ ਚੀਜ਼, ਮੈਂ ਰਾਏਕੋਟ ਕਚਹਿਰੀਆਂ 'ਚ ਗਈ ਸੀਗੀ, ਉੱਥੇ ਮੈਂ ਕਢਵਾਈ ਉਹਨਾਂ ਦੀ ਮੈਰਿਜ ਸਰਟੀਫਿਕੇਟ ਰਜਿਸਟਰ ਹੋਈ ਵੀ ਸੀਗੀ। ਤੇ ਜਦੋਂ ਮੈਨੂੰ ਉਹਨਾਂ ਨੇ ਦੱਸਿਆ, ਕਹਿੰਦੇ ਪਰ ਇਹ ਪ੍ਰਾਈਵੇਸੀ ਅਸੀਂ ਦੇ ਤਾਂ ਨਹੀਂ ਸਕਦੇ ਤੁਹਾਨੂੰ, ਪਰ ਅਸੀਂ ਦਿਖਾ ਸਕਦੇ ਹਾਂ। ਉਹਦੇ ਵਿੱਚ ਮੇਰੇ ਜਿਹੜਾ ਘਰ ਵਾਲਾ ਸੀ ਉਹਦੇ ਡੈਡੀ ਦੇ ਸਾਈਨ ਸੀਗੇ, ਪਹਿਲੀ ਗਵਾਹੀ ਉਹਨਾਂ ਦੀ ਹੋਈ ਸੀਗੀ।
ਕਿੱਥੋਂ ਦੀ ਰਹਿਣ ਵਾਲੀ ਸੀ ਕੁੜੀ? ਉਹ ਲੋਕਲ ਹੀ ਸੀ?
ਰਾਏਕੋਟ ਦੀ। ਉਹ ਉਹਨਾਂ ਦੇ ਨਾਲ ਪੜ੍ਹਦੀ ਸੀਗੀ, ਉਹਨਾਂ ਦੀ ਲਵ ਮੈਰਿਜ ਸੀਗੀ।
ਉਹ ਕਿੱਥੇ ਐ ਇਸ ਵਕਤ?
ਉਹ ਆਸਟ੍ਰੇਲੀਆ ਚ ਹੈ।
ਓਕੇ।
ਹਾਂਜੀ।
ਤੇ ਤੁਹਾਨੂੰ ਧੋਖੇ 'ਚ ਰੱਖ ਕੇ ਤੁਹਾਡੀ ਮੈਰਿਜ ਹੋਈ ਸੀ?
ਹਾਂਜੀ ਹਾਂਜੀ।
ਤੁਹਾਡੀ ਇਹ ਰੀਅਲ ਮੈਰਿਜ ਸੀਗੀ ਅਹ, ਕਿ ਲਵ ਮੈਰਿਜ ਵਗੈਰਾ ਕਰੇ?
ਨਹੀਂ ਨਹੀਂ, ਮੇਰੀ ਅਹ, ਵਿਚੋਲੇ ਰਾਹੀਂ ਹੋਈ ਸੀਗੀ, ਅਰੇਂਜ ਮੈਰਿਜ ਸੀਗੀ।
ਓਕੇ, ਤੇ ਉਸ ਤੋਂ ਬਾਅਦ ਤੁਸੀਂ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ?
ਹਾਂਜੀ, ਮੈਂ ਐਸਐਸਪੀ ਸਾਹਿਬ ਦੇ ਅ, ਕੀਤੀ ਸੀਗੀ ਕੰਪਲੇਂਟ। ਉਹਨਾਂ ਨੇ ਉੱਥੇ ਮੇਰਾ ਤਿੰਨ ਚਾਰ ਮਹੀਨੇ ਕੇਸ ਚੱਲਿਆ ਤੇ ਬਾਅਦ ਚ ਉਹਨਾਂ ਦੇ ਰਿਸ਼ਤੇਦਾਰਾਂ ਨੇ ਤੇ ਪੁਲਿਸ ਵਾਲਿਆਂ ਨੇ ਰਾਜੀਨਾਮਾ ਕਰਵਾਇਆ ਸੀਗਾ। ਉਹਨਾਂ ਵਿੱਚ ਉਹਨਾਂ ਨੇ ਪੱਚੀ ਦਿਨ ਲਏ ਸੀਗੇ ਕਿ ਅਸੀਂ ਪੱਚੀ ਦਿਨ ਦੇ ਅੰਦਰ ਅੰਦਰ ਤੇਰੇ ਨਾਲ ਕੋਰਟ ਮੈਰਿਜ ਵੀ ਕਰਵਾਵਾਂਗੇ, ਤੇਰੇ ਆਧਾਰ ਕਾਰਡ ਵਗੈਰਾ ਸਭ ਕੁਝ ਬਣਵਾਵਾਂਗੇ। ਪੱਚੀ ਦਿਨ ਜਦੋਂ ਲੰਘ ਗਏ, ਮੈਂ ਉਹਨਾਂ ਨੂੰ ਪੁੱਛਣ ਲੱਗੀ ਵੀ ਤੁਸੀਂ ਕਿਉਂ ਨਹੀਂ ਬਣਾਉਂਦੇ? ਉਹ ਕਰਨ ਲੱਗ ਜਾਂਦੇ ਸੀ ਵੀ ਡੈਡੀ ਦੀ ਡਿਊਟੀ ਲੱਗੀ ਹੋਈ ਆ ਵੋਟਾਂ 'ਚ, ਉਹ ਆ ਨਹੀਂ ਸਕਦੇ। ਏਦਾਂ ਹੀ ਮੈਨੂੰ ਟਾਲਦੇ ਰਹੇ। ਫਿਰ ਮੇਰੀ ਕੁੱਟਮਾਰ ਉਹਨਾਂ ਨੇ ਸ਼ੁਰੂ ਕਰਤੀ ਤੇ ਇਸ ਤੋਂ ਬਾਅਦ ਜਿੱਦਣ ਮੈਨੂੰ ਬਾਈ ਤਰੀਕ ਨੂੰ, ਮੈਨੂੰ ਇੱਕੀ ਨੂੰ ਕੁੱਟਿਆ ਸੀ ਤੇ ਬਾਈ ਤਰੀਕ ਨੂੰ ਫੇਰ ਮੇਰੇ ਘਰ ਦੇ ਮੈਨੂੰ ਜਾ ਕੇ ਲੈ ਆਏ। ਹੁਣ ਮੈਂ ਫੇਰ ਐਸਐਸਪੀ ਸਾਹਿਬ ਦੇ ਦਰਖਾਸਤ ਦਿੱਤੀ ਹੋਈ ਆ, ਜਿਹਤੇ ਹਜੇ ਤੱਕ ਕੋਈ ਵੀ ਸੁਣਵਾਈ ਨਹੀਂ ਹੋਈ।
ਕੱਲ ਨੂੰ ਤੁਸੀਂ ਕੋਈ ਧਰਨਾ ਵੀ ਲਾਉਣ ਜਾ ਰਹੇ ਹੋ?
ਹਾਂਜੀ ਹਾਂਜੀ, ਬਸ ਜਸਟ ਇਹ ਚੀਜ਼ ਵਾਸਤੇ ਕਿ ਮੇਰੀ ਕੋਈ ਸੁਣਵਾਈ ਨਹੀਂ ਕਰਦਾ ਤੇ ਮੈਨੂੰ ਇਹ ਕਦਮ ਚੱਕਣਾ ਪਿਆ, ਕਿਉਂਕਿ ਮੈਂ ਹੁਣ ਬਹੁਤ ਅੱਕ ਗਈ। ਜਦੋਂ ਮੈਂ ਪਹਿਲਾਂ ਵੀ ਉੱਥੇ ਜਾਂਦੀ ਸੀਗੀ ਤਾਂ ਪ- ਪੁਲਿਸ ਵਾਲੇ ਮੈਨੂੰ ਹੀ ਭੱਜ ਭੱਜ ਪੈਂਦੇ ਸੀ। ਜੇ ਮੈਂ ਕੋਈ ਦਰਖਾਸਤ ਲੈ ਕੇ ਵੀ ਜਾਂਦੀ ਸੀ ਤਾਂ ਉਹ ਮੈਨੂੰ ਕਹਿੰਦੇ ਸੀ ਤੇਰੇ ਤੇ ਹੀ ਪਰਚਾ ਹੋਊਗਾ।
ਜੇ ਕੱਲ ਨੂੰ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਦਾ ਤਾਂ ਤੁਹਾਡਾ ਅਗਲਾ ਕਦਮ ਕੀ ਹੋਊਗਾ?
ਬਸ ਅਗਲਾ ਕਦਮ ਮੇਰਾ ਇਹੀ ਹੈ ਕਿ ਮੈਂ ਖੁਦ ਹੁਣ ਰਹਿਣਾ ਹੀ ਨਹੀਂ ਚਾਹੁੰਦੀ ਜਦੋਂ ਮੈਨੂੰ ਇਨਸਾਫ ਹੀ ਨਹੀਂ ਮਿਲਦਾ।
ਕੀ ਨਾਮ ਹੈ ਬਾਈ ਜੀ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਜੀ, ਦਿਓ ਜਾਣਕਾਰੀ, ਕੀ ਹੋਇਆ ਸਾਰੀ, ਕੀ ਗੱਲਬਾਤ ਸੀ, ਕਿਵੇਂ ਘਟਨਾ ਇਹ ਵਾਪਰੀ ਤੇ?
ਇਹ ਜਦੋਂ ਜੀ ਪਹਿਲਾਂ ਵੀ ਅਸੀਂ ਐਸਐਸਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ ਕੁੜੀ ਨੇ, ਅਸੀਂ ਉਦੋਂ ਬਾਅਦ ਚ ਵੀ ਗਏ ਆਗੇ, ਤਾਂ ਉਦੋਂ ਕੁੜੀ ਨੇ ਐਸਐਸਪੀ ਸਾਹਿਬ ਆਪਣਾ ਡੀਐਸਪੀ ਸਾਹਿਬ ਨੂੰ ਦੱਸਿਆਗਾ ਵੀ ਜੀ ਮੇਰੇ ਇਹਨਾਂ ਨੇ ਕੋਈ ਜਿਹੜੇ ਪ੍ਰੂਫ ਹੁੰਦੇ ਆਗੇ ਉਧਰਲੇ, ਮੰਨ ਕੇ ਚੱਲੋ ਆਧਾਰ ਕਾਰਡ, ਵੋਟ ਕਾਰਡ ਜਾਂ ਇਹਦਾ ਕੋਰਟ ਮੈਰਿਜ ਆ ਜਿਹੜੀ ਉਹ ਰਜਿਸਟਰਡ ਕਰਵਾਉਣ ਵਾਲੀ ਮੈਰਿਜ ਰਜਿਸਟਰਡ ਦਾ ਵੀ ਉਹ ਕੋਈ ਨਹੀਂ ਬਣਾਇਆ ਗਿਆ। ਤਾਂ ਉਦੋਂ ਉਹਨਾਂ ਨੇ ਮੰਨਿਆਗਾ ਵੀ ਅਸੀਂ ਜੀ ਇੱਕੀਆਂ ਦਿਨਾਂ ਦੇ ਵਿੱਚ ਵਿੱਚ ਉਹ ਜਿਹੜੇ ਕਾਗਜ਼ ਆਗੇ ਉਹ ਤਿਆਰ ਕਰਵਾ ਦਾਂਗੇ, ਤੇ ਪਰ ਇੰਨਾ ਸਮਾਂ ਲੰਘ ਗਿਆ ਗਾ, ਉਹਨਾਂ ਨੇ ਕੋਈ ਕਾਗਜ਼ ਨਹੀਂ ਕਰਾ ਤਿਆਰ ਕਰਾਇਆ। ਬਾਕੀ ਦੂਜੀ ਗੱਲ ਵੀ ਕੁੜੀ ਦੇ ਆਪਦੇ ਜਿਹੜੇ ਕਾਗਜ਼ ਸੀਗੇ, ਆਪਦੇ ਅਹ, ਸਕੂਲ ਦੇ ਸਰਟੀਫਿਕੇਟ ਆ ਜਾਂ ਹੋਰ ਪ੍ਰੂਫ ਆ ਗਏ, ਉਹ ਵੀ ਉਹ ਰੱਖੀ ਬੈਠੇ ਹੈਗੇ, ਉਹ ਵੀ ਨਹੀਂ ਦੇ ਰਹੇ ਜੀ। ਪਾਸਪੋਰਟ ਵਗੈਰਾ ਵੀ ਉਹਨਾਂ ਦੇ ਕੋਲੇ ਹੀ ਆ।
Okay. ਤੇ ਨਹੀਂ ਉਹਨਾਂ ਨੇ ਫਿਰ ਧੋਖੇ 'ਚ ਰੱਖ ਕੇ ਇਹਦੀ ਮੈਰਿਜ ਕੀਤੀ?
ਇਹੀ ਕਹਿ ਸਕਦੇ ਹਾਂ ਜੀ, ਉਹ ਤਾਂ ਕੁੜੀ ਨੂੰ ਪਤਾ ਲੱਗ ਗਿਆ ਵੀ ਇਹਦੀ ਮੈਰਿਜ ਹੋਈ ਵੀ ਆ ਗਈ, ਠੀਕ ਆ। ਨਹੀਂ ਉਹਨਾਂ ਨੇ ਤਾਂ ਦੱਸਿਆ ਹੀ ਨਹੀਂ ਹੈਗਾ ਗਾ ਉਹ ਤਾਂ ਵੀ ਇਹਦੀ ਮੈਰਿਜ ਹੋਈ ਵੀ ਆ ਜਾਂ ਨਹੀਂ ਹੋਈ ਪਹਿਲਾਂ।
ਹੁਣ ਉਹ ਮੁੰਡਾ ਕਿੱਥੇ ਆ?
ਹੁਣ ਉਹ ਮੁੰਡਾ ਤਾਂ ਪਿੰਡ ਹੀ ਹੈ ਜੀ, ਘਰੇ ਹੀ ਆਪਦੇ।
ਕੀ ਇਨਸਾਫ ਮੰਗਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ?
ਸਾਫ਼ ਇਹੀ ਕਹਿੰਦੇ ਆ ਵੀ ਦੇਖੋ ਅਸੀਂ ਐਸਐਸਪੀ ਸਾਹਿਬ ਦੇ ਪਹਿਲਾਂ ਵੀ ਗਏ ਆਂਗੇ, ਠੀਕ ਆ, ਤੇ ਅਸੀਂ ਕਹਿੰਦੇ ਆ ਵੀ ਉਹਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਬਾਈ ਜੀ, ਕੀ ਨਾਮ ਤੁਹਾਡਾ?
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਤੁਹਾਡੀ ਬੇਟੀ ਨਾਲ ਕੀ ਭਾਣਾ ਵਾਪਰਿਆ ਜਿਹੜਾ ਉਹਨੂੰ ਇਹ ਲਫ਼ਜ਼ ਬੋਲਣੇ ਪਏ?
ਮੇਰੇ ਨਾਲ ਵੀ ਬਹੁਤ ਧੱਕਾ ਹੋ ਰਿਹਾ ਜੀ, ਗਰੀਬ ਬੰਦਾ ਮੈਂ। ਉਹ ਮੇਰੇ ਭੈਣ ਭਰਾਵਾਂ ਨੇ ਵਿਆਹ ਕੀਤਾ ਸੀ, ਵਿਆਹ ਤੋਂ ਬਾਅਦ ਕੁੜੀ ਦੇ ਨਾਲ ਆ ਧੱਕੇ ਹੋਣ ਲੱਗ ਗਏ, ਜਿਹੜੀਆਂ ਉਹ ਗੱਲਾਂ ਕੀਤੀਆਂ ਸੀ ਉਹ ਗੱਲਾਂ ਤੋਂ ਰਹੇ ਨਹੀਂ ਉਹ।
ਹੁਣ ਤੁਸੀਂ ਕੀ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦੇ ਹੋ?
ਪੁਲਿਸ ਪ੍ਰਸ਼ਾਸਨ ਸਾਡੀ ਮੰਨਦਾ ਹੀ ਨਹੀਂ ਜੀ ਕੋਈ।
ਤੁਸੀਂ ਗਏ ਸੀ ਖੁਦ ਆਪ?
ਹਾਂ ਜੀ, ਗਏ ਸੀ ਕੁੜੀ ਦੇ ਨਾਲ ਅਸੀਂ।
ਕੀ ਕਹਿ ਦਿੰਦੀ ਹੈ ਪੁਲਿਸ?
ਪੁਲਿਸ ਕਹਿੰਦੇ ਉਸ ਕੁੜੀ ਤੇ ਤਾਂ ਪਰਚਾ ਹੋਊਗਾ।
ਕਾਹਦਾ ਪਰਚਾ ਦੇਊ, ਕਾਹਦਾ ਹੋਊਗਾ?
ਪਤਾ ਨਹੀਂ ਕਾਹਦਾ ਦਿੰਦੇ ਆ ਜੀ।
ਹੁਣ ਤੁਸੀਂ ਕੱਲ ਨੂੰ ਫੇਰ ਮਿਲਣ ਜਾ ਰਹੇ ਆ, ਜੇ ਕੋਈ ਇਨਸਾਫ ਨਾ ਮਿਲਿਆ ਤਾਂ ਫਿਰ ਅਗਲਾ ਕਦਮ ਤੁਹਾਡਾ ਕੀ ਹੋਊ?
ਅਗਲਾ ਸਾਡਾ ਪਿੰਡ ਸੋਚੂ ਜੀ ਜਿਹੜਾ ਖੜਾ ਸਾਡੇ ਨਾਲ ਤੇ ਕੀ ਹੋਊਗਾ।
ਹਾਂਜੀ ਬਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਬਜੀਤ ਸਿੰਘ ਹੈ ਜੀ।
ਸਰਬ ਸਿੰਘ ਸਰਬਜੀਤ ਸਿੰਘ ਜੀ, ਇੱਕ ਤੁਹਾਡੇ ਪਿੰਡ ਦੀ ਲੜਕੀ ਵੱਲੋਂ ਇੱਕ ਵੀਡੀਓ ਵਾਇਰਲ ਕੀਤੀ ਹੈ ਜਿਹਦੇ ਵਿੱਚ ਉਹਨੇ ਪੁਲਿਸ ਨੂੰ ਇਹ ਗੱਲ ਕਹੀ ਵੀ ਜੇ ਮੈਨੂੰ ਇਨਸਾਫ ਨਾ ਮਿਲਿਆ ਤਾਂ ਵੀ ਤੁਸੀਂ ਕੋਈ ਧਰਨਾ ਵੀ ਲਾਉਣ ਜਾ ਰਹੇ ਹੋ। ਕੀ ਹੈ ਸਾਰਾ ਮਾਮਲਾ?
ਅਸਲ 'ਚ ਉਹ ਬੱਚੀ ਅਹ, ਲਗਭਗ ਕਰੀਬ ਦੋ ਸਾਲ ਦੇ ਨੇੜੇ ਹੀ ਹੋ ਚੱਲਿਆ, ਬਹੁਤ ਪਰੇਸ਼ਾਨ ਆ। ਉਹਨੇ ਉਹਦੀ ਅਹ, ਸ਼ਾਦੀ ਹੋਈ ਸੀਗੀ ਪਿੰਡ ਸਾਪਾ, ਜ਼ਿਲ੍ਹਾ ਬਰਨਾਲਾ। ਉਹਦੇ ਸਹੁਰਾ ਪਰਿਵਾਰ ਨੇ ਉਹਦੇ ਨਾਲ ਮਤਲਬ ਬਹੁਤ ਵੱਡਾ ਫਰੇਬ ਧੋਖਾ ਕੀਤਾ। ਉਸ ਤੋਂ ਬਾਅਦ ਚਲੋ ਉਹਨੇ ਤਲਾਕ ਦਿੱਤੀ, ਚਲੋ ਉਹਦਾ ਵੀ ਦੋ ਫਰਵਰੀ ਨੂੰ ਜਿਹੜਾ ਨਿਬੜਿਆ, ਉਹਦੇ 'ਚ ਵੀ ਅਹ, ਉਹਦੇ ਨਾਲ ਫਿਰ ਵੀ ਵੱਡਾ ਧੋਖਾ ਹੋ ਗਿਆ। ਮਤਲਬ ਉਹ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਸੀਗੇ ਜਾਂ ਉਹ ਸਹੁਰਾ ਪਰਿਵਾਰ ਸੀ, ਉਹਦੇ ਨਾਲ ਰਾਜੀਨਾਮਾ ਕਰਕੇ ਲੈ ਗਏ ਇਸ ਗੱਲ ਦਾ ਵੀ ਪੱਚੀ ਦਿਨਾਂ ਦੇ ਵਿੱਚ ਅਸੀਂ ਤੇਰੇ ਸਾਰੇ ਡਾਕੂਮੈਂਟ ਤਿਆਰ ਕਰਾਂਗੇ। ਉਸ ਤੋਂ ਬਾਅਦ ਉਹ ਜੋ ਬੱਚੀ ਪੱਚੀ ਦਿਨਾਂ ਬਾਅਦ ਉਹਨਾਂ ਨੂੰ ਕਹਿਣ ਲੱਗੀ ਮੇਰੇ ਡਾਕੂਮੈਂਟ ਤਿਆਰ ਕਰੋ, ਤਾਂ ਉਹਦੀ ਜਿਹੜੀ ਹੈਗੀ ਆ ਕੁੱਟਮਾਰ ਫਿਰ ਦੁਬਾਰਾ ਸ਼ੁਰੂ ਹੋ ਗਈ। ਤੇ ਜਿਹੜੇ ਉਹ ਰਿਸ਼ਤੇਦਾਰਾਂ ਨੇ ਰਾਜੀਨਾਮਾ ਕਰਾਇਆ ਸੀਗਾ, ਤਾਂ ਇਹ ਲੜਕੀ ਦੇ ਜਿਹੜਾ ਮਗਰ ਪਰਿਵਾਰ, ਇਹਦੇ ਮਾਪਿਓ ਉਹਨਾਂ ਨੂੰ ਫੋਨ ਕਰਨ ਲੱਗੇ ਵੀ ਭਾਈ ਉਹ ਤੁਸੀਂ ਅਹ, ਮਤਲਬ ਸਾਡੀ ਬੱਚੀ ਦਾ ਹੱਲ ਕਰੋ, ਤੁਸੀਂ ਜ਼ਿੰਮੇਵਾਰੀ ਲਈ। ਤੇ ਉਹਨਾਂ ਨੇ ਇਹਨਾਂ ਦੇ ਜਿਹੜੇ ਫੋਨ ਆ ਉਹ ਬਲੌਕ ਦੇ ਵਿੱਚ ਛੱਡਤੇ, ਉਹ ਇਹਨਾਂ ਨਾਲ ਉਹ ਗੱਲ ਹੀ ਨਹੀਂ ਸੀ ਕਰਨਾ ਚਾਹੁੰਦੇ। ਸੋ ਇੱਥੋਂ ਸਾਫ਼ ਹੀ ਸਿੱਧ ਹੁੰਦਾ ਕਿ ਉਹ ਜਿਹੜੇ ਰਿਸ਼ਤੇਦਾਰ ਆ ਉਹ ਕੇਰਾਂ ਉਹਨਾਂ ਤੇ ਜਿਹੜਾ ਉਹ ਪਰਚਾ ਬਣਦਾ ਸੀ ਉਹਨੂੰ ਟਾਲਣ ਵਾਸਤੇ ਬੱਚੀ ਨੂੰ ਕੇਰਾਂ ਲਾਰਾ ਲਾ ਕੇ ਉਹ ਸਿਰ ਸਫਾਈ ਕਰਾ ਕੇ ਤੇ ਉਹਨਾਂ ਦਾ ਉਹ ਜਿਹੜਾ ਟਾਲਤਾ। ਉਦੋਂ ਬਾਅਦ ਇਹ ਦੁਬਾਰਾ ਗਈ ਆ ਪ੍ਰਸ਼ਾਸਨ ਕੋਲੇ ਤੇ ਇਹਦੇ ਦੱਸਣ ਮੁਤਾਬਕ ਜਿਹੜਾ ਪ੍ਰਸ਼ਾਸਨ ਇਹਨੂੰ ਭੱਜ ਭੱਜ ਕੇ ਪੈਂਦਾ ਸੀ, ਅਹ ਜੇ ਕੋਈ ਦਰਖਾਸਤ ਦੇਣ ਜਾਂਦੀ ਤੇ ਇਹਨੂੰ ਹੀ ਕਹਿੰਦੇ ਸੀ ਤੇਰੇ ਤੇ ਕਾਰਵਾਈ ਹੋ ਜਾਊਗੀ, ਤੇਰੇ ਤੇ ਆਏ ਹੋ ਜਾਊਗਾ, ਮਤਲਬ ਡਰਾਉਂਦੇ ਸੀਗੇ। ਅਖੀਰ ਇਹਨੂੰ ਅਹ ਮਤਲਬ ਜਦੋਂ ਕੋਈ ਸਿਰਾ ਨਾ ਦਿਸਿਆ ਤਾਂ ਫਿਰ ਇਹਨੇ ਮਤਲਬ ਹੋਰ ਹੱਲ ਹੀ ਨਹੀਂ ਸੀ ਕੋਈ ਵਿਚਾਰੀ। ਤੇ ਉਹਨਾਂ ਕਰਕੇ ਵੀ ਹੁਣ ਇਹਦੀ ਵੀਡੀਓ ਤੋਂ ਬਾਅਦ ਹੀ ਜਿਹੜਾ ਅਹ, ਕੁਛ ਪਿੰਡ ਦੇ ਲੋਕਾਂ ਨੂੰ ਕੁਛ ਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਇਹਦਾ ਵੀ ਕੋਈ ਬੱਚੀ ਦਾ ਕੋਈ ਰੌਲਾ ਵਾ, ਹਨਾ। ਉਹ ਵੀਡੀਓ ਤੋਂ ਬਾਅਦ ਆ ਤੁਸੀਂ ਦੇਖ ਲਓ ਵੀ ਸਾਰਾ ਪਿੰਡ ਹੀ ਇਸ ਬੱਚੀ ਦੇ ਹੱਕ ਦੇ ਵਿੱਚ ਆ। ਕੱਲ ਨੂੰ ਜਿਹੜਾ ਉਹ ਇਹਦੇ ਬੱਚੀ ਦੇ ਨਾਲ ਮਤਲਬ ਇਹਨੂੰ ਇਹਨੂੰ ਸਮਝਾਇਆ ਬੁਝਾਇਆ ਤੇ ਬਹੁਤ ਮੱਥਾ ਮਾਰਿਆ ਹਰੇਕ ਘਰ ਦੀ ਔਰਤ ਨੇ ਆ ਕੇ ਵੀ ਨਹੀਂ ਪੁੱਤ ਇਸ ਤਰ੍ਹਾਂ ਨਹੀਂ ਕਰਨਾ, ਅਸੀਂ ਤੇਰੇ ਨਾਲ ਆ, ਵੀ ਕੋਈ ਗੱਲ ਨਹੀਂ ਤੈਨੂੰ ਇਨਸਾਫ ਦਵਾਵਾਂਗੇ। ਹੁਣ ਇਹਦੀ ਮੰਗ ਦੇ ਅਨੁਸਾਰ ਜਿਹੜਾ ਇਹਨੂੰ ਕੱਲ ਨੂੰ ਇਨਸਾਫ ਦਿਵਾਉਣ ਵਾਸਤੇ ਸਾਰਾ ਪਿੰਡ ਅਤੇ ਅਹ, ਪਿੰਡ ਦੀਆਂ ਸਾਰੀਆਂ ਜਥੇਬੰਦੀਆਂ, ਗ੍ਰਾਮ ਪੰਚਾਇਤਾਂ ਸਾਡੇ ਵਿੱਚ ਹਾਜ਼ਰ ਖੜੀਆਂ ਦੋਨੇ ਪਿੰਡਾਂ ਦੀਆਂ ਤੇ ਨਾਲ ਇਲਾਕੇ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਇਸ ਬੱਚੀ ਨੂੰ ਇਨਸਾਫ ਦਿਵਾਉਣ ਲਈ ਕੱਲ ਨੂੰ ਐਸਐਸਪੀ ਦਫ਼ਤਰ ਜਾ ਰਹੇ ਆ। ਤੇ ਅਗਲੀ ਕਾਰਵਾਈ ਫਿਰ ਗਾਂਹ ਜਾ ਕੇ ਉੱਥੇ ਅਹ, ਪ੍ਰਸ਼ਾਸਨ ਕਿਵੇਂ ਨਿਬੜਦਾ ਉਹ ਉਸ ਤਰ੍ਹਾਂ ਦੀ ਗੱਲ ਕੱਲ ਨੂੰ ਪਤਾ ਲੱਗੂਗੀ। ਸੋ
ਤੁਹਾਡੇ ਵੱਲੋਂ ਨਹੀਂ ਕੋਈ ਪਰਿਵਾਰ ਨਾਲ ਸੰਪਰਕ ਕੀਤਾ ਗਿਆ, ਜਥੇਬੰਦੀਆਂ ਵੱਲੋਂ ਜਾਂ ਪੰਚਾਇਤ ਵੱਲੋਂ, ਜਿੱਥੇ ਇਹ ਵਿਆਹੀ ਸੀ ਉਹਨਾਂ ਨਾਲ?
ਕਰਿਆ ਗਿਆ ਜੀ।
ਕੀ ਕਹਿੰਦੇ ਫਿਰ ਕੋਈ?
ਉਹ ਪਰਿਵਾਰ ਨੂੰ ਫਰੂਦ ਹੀ ਇੰਨਾ ਚੜਿਆ ਵਾ ਕਿਉਂਕਿ ਉਹ ਪੁਲਿਸ ਮੁਲਾਜ਼ਮ ਆ, ਉਹ ਸਿੱਧੇ ਮੂੰਹ ਤੇ ਗੱਲ ਹੀ ਨਹੀਂ ਕਰ ਰਿਹਾ।
ਕੌਣ ਹੈ ਪੁਲਿਸ ਮੁਲਾਜ਼ਮ?
ਉਹ ਜਿਹੜਾ ਇਹ ਲੜਕੀ ਦਾ ਸਹੁਰਾ ਹੈਗਾ ਰਣਜੀਤ ਸਿੰਘ। ਉਹ ਅਸੀਂ ਪਹਿਲੀ ਵਾਰ ਜਦੋਂ ਪਹਿਲੀ ਦਫਾ ਇਹ ਕੁੜੀ ਦੀ ਕੁੱਟਮਾਰ ਕਰੀ ਹੈ ਤੇ ਅਸੀਂ ਗਏ ਆ, ਤਿੰਨ ਚਾਰ ਬੰਦੇ ਜਥੇਬੰਦਕ ਤੌਰ ਤੇ ਗਏ ਆ, ਤੇ ਅਸੀਂ ਤੇ ਫਿਰ ਵੀ ਉਹਨੂੰ ਪਰਸਨਲੀ ਤੌਰ ਤੇ ਵੱਖਰੇ ਕਮਰੇ 'ਚ ਬਿਠਾ ਕੇ ਉਹਨੂੰ ਕਿਹਾ, ਬਾਈ ਇਸ ਤਰ੍ਹਾਂ ਤੇਰੀ ਗੱਲ ਨਹੀਂ ਚੱਲਣੀ ਜਿਵੇਂ ਤੂੰ ਸਾਡੇ ਨਾਲ ਮਤਲਬ ਹੋ ਰਿਹਾ ਵਾ, ਤੇ ਅਸੀਂ ਵੀ ਕੋਈ ਜ਼ਿੰਮੇਵਾਰੀ ਤੌਰ ਤੇ ਆਏ ਆ, ਤੇ ਤੂੰ ਇਹ ਗੱਲ ਨਾ ਕਰ। ਚਲੋ ਫਿਰ ਉਹ ਥੋੜਾ ਢੈਲਾ ਵੀ ਹੋਇਆ। ਫਿਰ ਉਹਨੇ ਆਪ ਦਾ ਦਬਕਾ ਵੀ ਮਾਰਿਆ ਸਾਨੂੰ, ਮੈਂ ਡੀਆਈਜੀ ਚੰਡੀਗੜ੍ਹ ਦਾ ਜਿਹੜਾ ਹੈਗਾ ਡਰਾਈਵਰ ਆ, ਮੈਂ ਪਾਇਲਟ ਆ, ਮੈਂ ਇਹ ਕਰ ਦਿੰਦਾ, ਮੈਂ ਉਹ ਕਰ ਦਿੰਦਾ। ਅਸੀਂ ਆਖਿਆ ਚਲੋ ਕਰ ਦਿੰਦੇ ਹੋਵੋਗੇ ਭਾਈ, ਕੋਈ ਗੱਲ ਨਹੀਂ, ਅਸੀਂ ਤੇ ਕੁੜੀ ਵਸਾਉਣੀ ਆ, ਅਸੀਂ ਤੇ ਧੀ ਵਾਲੇ ਪਾਸਿਓਂ ਆਏ ਆ, ਤੇ ਜੇ ਕੋਈ ਗਲਤੀ ਹੈ ਤੇ ਅਸੀਂ ਝੋਲੀ ਪਵਾਉਂਦੇ ਆ, ਉੱਥੋਂ ਕੋਈ ਚੱਕਰ ਨਹੀਂ। ਅਸੀਂ ਫਿਰ ਵੀ ਇਹਨੂੰ ਕੁੜੀ ਨੂੰ ਵਸਾਉਣ ਦੀ ਕੋਸ਼ਿਸ਼ ਕਰੀ ਆ ਵੀ ਇਹ ਹਰ ਮਤਲਬ ਰਿਸ਼ਤਾ ਜੁੜਿਆ ਤੇ ਜੁੜਿਆ ਰਵੇ, ਪਰ ਉਸ ਪਰਿਵਾਰ ਨੇ ਨਹੀਂ ਕੋਈ ਸਾਡੇ ਨਾਲ ਸਹਿ
ਤੁਹਾਡਾ ਕਹਿਣ ਦਾ ਮਤਲਬ ਵੀ ਉਹ ਪੁਲਿਸ ਦਾ ਆਪਦਾ ਦਬਦਬਾ ਬਣਾ ਰਿਹਾ ਉਹਦੇ ਕਰਕੇ?
ਬਿਲਕੁਲ ਬਿਲਕੁਲ ਪੂਰਾ ਦਬਦਬਾ ਬਣਾ ਰਿਹਾ।
ਇਹੀ ਕਾਰਨ ਤਾਂ ਨਹੀਂ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਉਹਦੇ ਦੁਬਾਰਾ?
ਬਿਲਕੁਲ ਹੀ ਸਾਡੇ ਲਈ ਤੇ ਇਹੀ, ਅਸੀਂ ਤਾਂ ਮੰਨਦੇ ਇਹ ਕਾਰਨ ਆ, ਕਿਉਂਕਿ ਚੰਡੀਗੜ੍ਹੋਂ ਡੀਆਈ ਦਾ ਕੋਈ, ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਦੇਖ ਇਹ ਵੀ ਕਹਿਣਾ ਚਾਹੁੰਦਾ ਵੀ ਜਿਹੜੇ ਉਹ ਡੀਆਈਜੀ ਦਾ ਡਰਾਈਵਰ ਹੈਗਾ, ਉਹ ਡੀਆਈਜੀ ਵੀ ਸਾਹਿਬ ਵੀ ਸੁਣ ਲੈਣਾ ਵੀ ਤੁਹਾਡਾ ਨਾਮ ਵਰਤਿਆ ਜਾ ਰਿਹਾ।
ਕੀ ਨਾਮ ਨਾਮ ਨਹੀਂ ਦੱਸਿਆ ਉਹਨੇ?
ਨਹੀਂ, ਸਾਨੂੰ ਨਾਮ ਨਹੀਂ ਦੱਸਿਆ ਉਹਨਾਂ ਨੇ। ਸੋ ਉਹ ਤੇ ਇਸ ਬੱਚੀ ਨੇ ਜਦੋਂ ਅਸੀਂ ਦੁਬਾਰਾ ਇਹਨੂੰ ਤੋਰਿਆ, ਚਲੋ ਅਸੀਂ ਤੇ ਧੀ ਵਾਲੇ ਸੀ, ਅਸੀਂ ਤੇ ਫੈਸਲਾ ਕਰਿਆ ਵੀ ਚਲੋ ਇਹਦਾ ਘਰ ਬਸੇ ਹਨਾ, ਤੇ ਇਹਨੂੰ ਜਾਣ ਤੋਂ ਬਾਅਦ ਵੀ ਉਹ ਬੜਾ ਇਹਨੂੰ ਕੁੱਟ ਮਾਰ ਦੇ ਨਾਲ ਦਬਕੇ ਵੀ ਮਾਰਦੇ ਰਹੇ ਆ, ਸਾਡਾ ਕੀ ਕਰ ਲਿਆ ਸਾਨੂੰ, ਅਸੀਂ ਕੀ ਕਰਨਾ ਭਾਈ ਤੁਹਾਨੂੰ, ਅਸੀਂ ਤੇ ਆਪਦੀ ਧੀ ਨੂੰ ਵਸਾਉਣਾ ਚਾਹੁੰਦੇ ਆ, ਅਸੀਂ ਤਾਂ ਤੁਹਾਡੀ ਮਿਹਨਤ ਕਰਦੇ ਆ, ਪਰ ਫਿਰ ਵੀ ਤੁਸੀਂ ਜਿਹੜਾ ਐਡਾ ਇਹ ਬੱਚੀ ਨਾਲ ਫਰਾਡ ਕੀਤਾ, ਇਹ ਇਹਦੀ ਸਜ਼ਾ ਤੇ ਤੁਹਾਨੂੰ ਫਿਰ ਮਿਲਣੀ ਚਾਹੀਦੀ ਆ। ਸੋ ਸਾਰਾ ਪਿੰਡ ਇਕੱਠਾ ਹੋ ਕੇ ਉਹਨਾਂ ਨੂੰ, ਇਸ ਬੱਚੀ ਨੂੰ ਉਹਨਾਂ ਦਾ ਜੋ ਵੀ ਹੈਗਾ ਘਰ ਦੇ ਵਿੱਚ ਜਿਹੜਾ ਇਹਦਾ ਬਣਦਾ, ਇਹਨੂੰ ਘਰੇ ਵੀ ਬਿਠਾਵਾਂਗੇ ਉੱਥੇ। ਇਹ ਇਹ ਆਪਦੇ ਸਹੁਰਾ ਪਰਿਵਾਰ ਦੇ ਖਿਲਾਫ ਉਸ ਘਰ ਚੋਂ ਹੀ ਲੜੂਗੀ, ਉੱਥੇ ਬੈਠ ਕੇ ਲੜੂਗੀ। ਅਸੀਂ ਸਾਰਾ ਪਿੰਡ ਇਹਨੂੰ ਜਿਹੜਾ ਉੱਥੇ ਦਾ ਬਣਦਾ ਹੱਕ ਆ, ਅਸੀਂ ਇਹਨੂੰ ਉਹਦੇ ਇਹਦੇ ਸਹੁਰਾ ਘਰ ਜਾ ਕੇ ਦਵਾ ਕੇ ਆਵਾਂਗੇ।